ਚਟਣੀ ਸਾਡੀ ਬਣ ਕੇ ਤਿਆਰ ਆ ਜੀ। ਇਹਦੀ ਆਹ ਦੇਖੋ, ਇਸ ਤਰ੍ਹਾਂ ਦੀ ਰੱਖਣੀ ਹੈ ਇਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਜੀ, ਅੱਜ ਅਸੀਂ ਬਣਾਵਾਂਗੇ ਚਟਣੀ ਮਿੱਠੀ ਕੱਚੇ ਅੰਬਾਂ ਤੋਂ। ਤੇ ਅੰਬ ਜੋ ਕਿ ਮੈਂ ਇਹ ਸਵੇਰ ਦੇ ਪਾਣੀ 'ਚ ਭੇਤੇ ਸੀਗੇ, 3-4 ਘੰਟੇ ਹੋ ਗਏ ਪਾਣੀ 'ਚ ਭੇ ਕੇ ਰੱਖਤੇ ਸੀਗੇ, ਜਿਹਨਾਂ ਕਿ ਐਨ ਬਿਲਕੁਲ ਦੇਖੋ ਸਾਫ਼ ਹੋ ਗਏ। ਵੈਸੇ ਤਾਂ ਸਾਫ਼ ਹੀ ਸੀ, ਪਰ ਜਦੋਂ ਵੀ ਅਸੀਂ ਕੱਚੇ ਅੰਬਾਂ ਤੋਂ ਕੁਛ ਬਣਾਉਣਾ ਤੇ ਉਹਨਾਂ ਨੂੰ ਅਸੀਂ ਜ਼ਰੂਰ ਪਾਣੀ 'ਚ ਭੇ ਕੇ ਰੱਖਿਆ ਕਰੋ। ਅਸੀਂ ਇਹਨਾਂ ਨੂੰ ਛਿੱਲ ਲਵਾਂਗੇ। ਲਓ ਜੀ, ਇਸ ਤਰ੍ਹਾਂ ਅਸੀਂ ਸਾਰੇ ਅੰਬ ਛਿੱਲ ਲਵਾਂਗੇ। ਲਓ ਜੀ, ਅੰਬ ਸਾਡੇ ਸਾਰੇ ਛਿੱਲ ਹੋ ਗਏ ਆ। ਹੁਣ ਅਸੀਂ ਇਹਨਾਂ ਨੂੰ ਕੱਦੂਕਸ ਕਰਾਂਗੇ। ਲਓ ਜੀ, ਅੰਬ ਸਾਡੇ ਕੱਦੂਕਸ ਹੋ ਗਏ ਆ। ਇਹ 1 ਕਿਲੋ ਅੰਬ ਸੀ ਪੂਰੇ, ਤੇ 1 ਕਿਲੋ ਅੰਬ ਚੋਂ 200-300 ਗ੍ਰਾਮ ਤਾਂ ਨਿਕਲ ਗਈਆਂ ਹੋਣੀਆਂ ਇਹਦੀਆਂ ਗੁਠਲੀਆਂ ਛਿੱਲ ਕੇ, ਤੇ 700 ਗ੍ਰਾਮ ਦੇ ਕਰੀਬ ਸਾਡੇ ਕੋਲ ਸਮਾਨ ਇਹ ਹੈਗਾ। ਤੇ ਖੰਡ ਵੀ ਅਸੀਂ ਇੰਨੀ ਲਈ ਆ, 650 ਗ੍ਰਾਮ ਦੇ ਕਰੀਬ ਆ, ਮਤਲਬ ਕਿ 700 ਗ੍ਰਾਮ ਨਹੀਂ ਲਈ। ਤੇ ਦੋਨਾਂ ਨੂੰ ਮੈਂ ਮੈਜ਼ਰ ਕਰ ਲਿਆ। ਤੇ ਹੁਣ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਅੰਬ ਤੁਸੀਂ ਜਦੋਂ ਵੀ ਲੈਣੇ ਆ, ਤਾਜ਼ੇ ਲੈਣੇ ਆ। ਤੇ ਜੇ ਤੁਸੀਂ ਮੰਨ ਲਓ ਅੰਬ ਲੈ ਆਂਦੇ ਆ, ਇੱਕ ਅੱਧਾ ਦਿਨ ਨਹੀਂ ਬਣਾ ਸਕਦੇ, ਤੇ ਉਹਨਾਂ ਨੂੰ ਤੁਸੀਂ ਪਾਣੀ 'ਚ ਭੇ ਕੇ ਰੱਖ ਦਿਓ ਤੇ ਫਿਰ ਉਹ ਪੱਕਦੇ ਨਹੀਂ ਹੈਗੇ। ਅੰਬ ਥੋੜ੍ਹੇ ਕੱਚੇ ਲੈਣੇ ਆ, ਪੱਕੇ ਅੰਬਾਂ ਦੀ ਸਹੀ ਨਹੀਂ ਬਣਦੀ ਇਹ। ਤੇ ਹੁਣ ਆਹ ਦੇਖ ਲਓ, ਆਹ ਖੰਡ, ਇਹਨੂੰ ਨਾ ਮੈਂ ਖੰਡ ਨੂੰ ਇੱਦਾਂ ਮਿਕਸ ਕਰਕੇ ਨਾ ਇਹਦੇ ਵਿੱਚ ਥੋੜ੍ਹੀ ਦੇਰ ਰੱਖ ਦੇਣਾ ਹੈ। ਜੇ ਤੁਸੀਂ ਨਾ ਜ਼ਿਆਦਾ ਮਿੱਠਾ ਪਸੰਦ ਕਰਦੇ, ਇਹ ਦੇਖ ਲਓ, ਇਹ ਸੀ ਖੰਡ 700 ਗ੍ਰਾਮ, ਮੈਂ 100 ਗ੍ਰਾਮ ਬਚਾ ਲਈ ਆ। ਤੇ ਆਪਣਾ ਪਾਣੀ ਰਿਲੀਜ਼ ਕਰ ਦੋਗੇ ਤੇ ਉਸ ਤੋਂ ਬਾਅਦ ਫਿਰ ਅਸੀਂ ਅੱਗੇ ਸ਼ੁਰੂ ਕਰਾਂਗੇ। 10 ਤੋਂ 15 ਕਾਲੀਆਂ ਮਿਰਚਾਂ, 5-6 ਲੌਂਗ, 1 ਚਮਚ ਜੀਰਾ, 1 ਚਮਚ ਸੌਂਫ ਤੇ ਮੇਥੀ। ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਅਸੀਂ ਹੁਣ ਥੋੜ੍ਹਾ ਗਰਮ ਕਰਕੇ ਥੋੜ੍ਹਾ ਜਿਹਾ ਤਵੇ ਤੇ, ਜਿਹੜੀਆਂ ਇੱਕ ਦੋ ਚੀਜ਼ਾਂ ਆ ਉਹ ਆਪਾਂ ਨਹੀਂ ਰੋਸਟ ਕਰਨੀਆਂ, ਜਿਹੜੀਆਂ ਉਹ ਅਲੱਗ ਤੋਂ ਰੱਖ ਲਈਆਂ, ਉਹ ਬਾਅਦ ਚ ਪਾਵਾਂਗੇ। ਤੇ ਇਹਨਾਂ ਨੂੰ ਜਦ ਤੇ ਅਸੀਂ ਰੋਸਟ ਕਰ ਲਵਾਂਗੇ। ਇਲਾਇਚੀਆਂ, 6-7 ਇਲਾਇਚੀਆਂ ਦੇ ਦਾਣੇ ਹੋਣੇ ਇਹ। ਜੇ ਤੁਹਾਨੂੰ ਕਿਸੇ ਚੀਜ਼ ਦਾ ਫਲੇਵਰ ਨਹੀਂ ਪਸੰਦ ਨਾ, ਤੁਸੀਂ ਸਕਿਪ ਵੀ ਕਰ ਸਕਦੇ ਆ। ਜੇ ਖੰਡ ਸਾਡੀ ਵਿੱਚ ਆ ਦੇਖੋ ਘੁਲ ਗਈ ਆ। ਹੁਣ ਅਸੀਂ ਇਹਨੂੰ ਹਨਾ ਬਿਲਕੁਲ ਸਿਮ ਗੈਸ ਤੇ ਛੋਟੇ ਵਾਲੇ ਚੁੱਲ੍ਹੇ ਤੇ ਰੱਖ ਦੇਵਾਂਗੇ ਪੱਕਣ ਲਈ। ਤੇ ਉਦੋਂ ਤੱਕ ਅਸੀਂ ਮਸਾਲੇ ਰੋਸਟ ਕਰ ਲੈਣੇ। 15 ਮਿੰਟ ਵੀ ਨਹੀਂ ਲੱਗੇ। ਜੇ ਤੁਹਾਡੇ ਕੋਲ ਨਹੀਂ ਟਾਈਮ ਨਾ, ਤੁਸੀਂ ਸਿੱਧਾ ਵੀ ਰੱਖ ਸਕਦੇ ਆ, ਪਰ ਇਹ ਆ ਕਿ ਸਿਮ ਗੈਸ ਤੇ ਹੀ ਕਰਨਾ। ਕਈ ਵਾਰੀ ਸਿੱਧਾ ਰੱਖਣਾ ਨਾ, ਚੀਨੀ ਜਲ ਕੇ ਇੱਦਾਂ ਨੀਚੇ ਲੱਗ ਜਾਂਦੀ ਆ, ਤਾਂ ਕਰਕੇ ਅਸੀਂ ਇੱਦਾਂ ਥੋੜ੍ਹੀ ਮੈਲਟ ਕਰ ਲਈ। ਸਿਰਫ 15 ਮਿੰਟ 'ਚ ਹੀ ਹੋ ਗਈ ਇਹ। ਗੈਸ ਤਾਂ ਬੰਦ ਕਰਤਾ, ਤਵਾ ਗਰਮ ਹੁੰਦੇ ਆ। ਦਰਦਰਾ ਪੀਸ ਲਵਾਂਗੇ। ਤੁਸੀਂ ਮਿਕਸੀ 'ਚ ਵੀ ਪੀਸ ਸਕਦੇ ਆ। ਆਪਾਂ ਢੱਕਣ ਦੇ ਕੇ ਉੱਦਾਂ ਪਕਾਣੀ ਹੈ, ਥੋੜ੍ਹੀ ਥੋੜ੍ਹੀ ਦੇਰ ਬਾਅਦ ਅਸੀਂ ਇਹਨੂੰ ਚਲਾਈ ਜਾਵਾਂਗੇ। ਲਓ ਜੀ, ਚਟਣੀ ਤਕਰੀਬਨ ਸਾਡੀ ਬਣ ਕੇ ਤਿਆਰ ਹੀ ਆ। ਬਸ ਇਹਦਾ ਇੱਕੋ ਹੀ ਹੁੰਦਾ ਕਿ ਥੋੜ੍ਹੇ ਅੰਬ ਤਾਂ ਚਲੋ ਬਰੀਕ ਹੀ ਹੁੰਦੇ ਕੱਦੂਕਸ ਕੀਤੇ ਹੋ, ਸਿਰਫ ਚੀਨੀ ਚੰਗੀ ਤਰ੍ਹਾਂ ਵਿੱਚ ਇਹਦੇ ਅਬਜ਼ੌਰਬ ਹੋਣੀ ਚਾਹੀਦੀ ਆ, ਤਾਂ ਹੀ ਅਸੀਂ ਸਿਮ ਤੇ ਰੱਖੀਦਾ। ਸਿਮ ਤੇ ਰੱਖ ਲਓ। ਤੇ 5 ਮਿੰਟ ਹੋ ਗਏ ਪੱਕਦਿਆਂ ਨੂੰ, 5 ਮਿੰਟ ਹੋਰ ਤੇ ਬਸ ਫਿਰ ਅਸੀਂ ਇਹਦੇ ਵਿੱਚ ਮਸਾਲੇ ਮਿਕਸ ਕਰ ਦੇਵਾਂਗੇ, ਸਾਡੀ ਚਟਨੀ ਤਿਆਰ ਆ। ਚਟਣੀ ਸਾਡੀ ਤਕਰੀਬਨ ਬਣ ਕੇ ਤਿਆਰ ਆ। ਹਾਂਜੀ, ਓਕੇ, ਜਾਓ ਬਾਹਰ ਜਾਓ ਤੁਸੀਂ, ਗਰਮੀ ਆ ਰਸੋਈ 'ਚ। ਹੁਣ ਅਸੀਂ ਨਾ ਇਹਦੇ ਵਿੱਚ ਸਾਰੇ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜਿਹੜਾ ਅਸੀਂ ਆਹ ਮਸਾਲਾ ਪੀਸ ਕੇ ਰੱਖਿਆ ਨਾ, ਇਹ ਐਡ ਕਰਾਂਗੇ। ਇਹ ਵੈਸੇ ਮਸਾਲਾ ਮੈਨੂੰ ਜ਼ਿਆਦਾ ਲੱਗਦਾ ਤੇ ਮੈਂ ਇੰਨਾ ਕੁ ਪਾਉਂਗੀ। ਤੇ 1 ਚਮਚ ਆ ਭਰ ਕੇ ਪਾਇਆ ਤੇ ਦੇਗੀ ਮਿਰਚ, ਤੇ ਉਸ ਤੋਂ ਬਾਅਦ ਨਮਕ। ਇਹ ਜਿਹੜਾ ਨਮਕ ਆ, ਇਹਦੇ ਵਿੱਚ ਅਸੀਂ ਕਾਫੀ ਮਸਾਲੇ ਪਾਏ ਆ। ਛੇਤੀ ਇਹਦੀ recipe ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਹੁਣ ਇਹ ਸਾਰੇ ਅਸੀਂ ਮਿਲਾ ਦੇਣੇ ਆ। ਸਿਰਫ ਮਸਾਲਿਆਂ ਨੂੰ 2 ਮਿੰਟ ਹੋਰ ਅਸੀਂ ਅੱਧੇ ਪਕਾ ਕੇ ਬਸ ਫਿਰ ਅਸੀਂ ਉਤਾਰ ਲਵਾਂਗੇ। ਸਾਡੀ ਚਟਣੀ ਬਣ ਕੇ ਤਿਆਰ ਆ।
ਚਟਣੀ ਸਾਡੀ ਬਣ ਕੇ ਤਿਆਰ ਆ। ਹੁਣ ਅਸੀਂ ਇਹਨੂੰ ਠੰਡੀ ਕਰਕੇ ਏਅਰ ਟਾਈਟ ਕੰਟੇਨਰ 'ਚ ਭਰਾਂਗੇ। ਤੁਸੀਂ ਇਹਨੂੰ ਜਦੋਂ ਤੱਕ ਅੰਬ ਦੁਬਾਰਾ ਆਣੇ ਉਦੋਂ ਤੱਕ ਖਾ ਸਕਦੇ ਆ, ਪਰ ਉਨੇ ਦੇਰ ਤੱਕ ਇਹ ਰਹਿਣੀ ਨਹੀਂ ਹੈਗੀ। ਤੇ ਇਹਨੂੰ ਬਹੁਤੀ ਉਹ ਨਹੀਂ ਕਰਨਾ, ਟਾਈਟ ਨਹੀਂ ਕਰਨਾ, ਬਲਕਿ ਬਸ ਇੰਨੀ ਰੱਖਣੀ ਆ, ਆਹੀ ਇਹਦੀ। ਆਹ ਦੇਖੋ, ਇਸ ਤਰ੍ਹਾਂ ਦੀ ਰੱਖਣੀ ਆ। ਇਹ ਠੰਡੀ ਹੋ ਕੇ ਥੋੜੀ ਹੋ ਜਾਣੀ ਹੈ ਥਿੱਕ। ਜੇ ਤੁਸੀਂ ਇਹ 'ਚ ਗੁੜ ਪਾਣਾ ਚਾਹੁੰਦੇ ਹੋ, ਉਹ ਵੀ ਪਾ ਸਕਦੇ ਹੋ। ਇਸ ਤਰ੍ਹਾਂ ਦੀ ਰੱਖਣੀ ਆ ਅਸੀਂ, ਬਹੁਤੀ ਉਹ ਨਹੀਂ ਕਰਨੀ, ਨਹੀਂ ਤਾਂ ਹਾਰਡ ਜਿਹੀ ਤਾਂ ਚੰਗੀ ਨਹੀਂ ਲੱਗਦੀ, ਜੂਸੀ ਜੂਸੀ ਜਿਹੀ ਚੰਗੀ ਲੱਗਦੀ ਆ। ਤੇ ਚੀਨੀ ਤੁਹਾਨੂੰ ਜਿੰਨਾ ਦੱਸਿਆ ਸੀ, ਜਿੰਨੀ ਮੈਂ ਕਿਹਾ ਜਿੰਨਾ ਗੁੱਦਾ ਹੈ ਉਨੀ ਚੀਨੀ ਪਾਇਓ, ਕਿਉਂਕਿ ਸਾਨੂੰ ਪਾਣੀ ਪਈ ਚੀਨੀ, ਅਸੀਂ ਦੁਬਾਰਾ ਫੇਰ ਪਾਈ ਆ ਥੋੜੀ ਜਿਹੀ, ਜਿਹੜੀ ਅਸੀਂ ਬਚਾਈ ਸੀ ਉਹ ਸਾਨੂੰ ਪਾਣੀ ਪਈ ਆ। ਲਓ ਜੀ, ਹੁਣ ਤੁਹਾਨੂੰ ਅਸੀਂ ਗਰਮ ਗਰਮ ਨਾ ਪਾਇਓ ਕਿਸੇ ਭਾਂਡੇ 'ਚ, ਜਿਹ 'ਚ ਵੀ ਪਾਣੀ ਆ। ਜੇ ਸਟੀਲ ਦਾ ਡੋਲੂ ਆ, ਸਟੀਲ ਦੇ 'ਚ ਪਾ ਲਓ, ਜਾਂ ਤੁਸੀਂ ਵਧੀਆ ਪਲਾਸਟਿਕ ਦੇ ਡੱਬੇ ਵਧੀਆ 'ਚ ਜਿਹੜੇ ਆਉਂਦੇ ਆ ਉਹਨਾਂ 'ਚ ਪਾ ਲਓ, ਜਾਂ ਕੱਚ ਦੇ ਲੈ ਲਓ। ਕੱਚ ਦੇ ਵੈਸੇ ਅਸੀਂ ਬੱਚਿਆਂ ਵਾਲੇ ਘਰ ਤਾਂ ਰਹਿੰਦੇ ਨਹੀਂ ਹੈਗੇ। ਲਓ ਜੀ।